ਕਿ ਕੋਈ ਤਾਂ ਜੋ ਕਲਤਖ ਸਾਹਿਬ ਦਾ ਹੁਕਮ ਹੈ ਉਹਨੂੰ ਸਿਰ ਨਵਾ ਕੇ ਮੰਨਣ ਦੀ ਸਾਡੀ ਡਿਊਟੀ ਹੈ ਅਸੀਂ ਉਹਨੂੰ ਮੰਨਾਂਗੇ ਅਸੀਂ ਪਹਿਲਾਂ ਜੋ ਦਿੱਤਾ ਸੀ ਪੱਤਰ ਕਲਤਖ ਸਾਹਿਬ ਤੇ ਉਹ ਜੇਹੀ ਲਿਖਿਆ ਸੀ ਵੀ ਅਸੀਂ ਸਰਕਾਰ ਸਮੇ ਜੋ ਹੋਈਆਂ ਗਲਤੀਆਂ ਨੇ ਉਹਨਾਂ ਦੇ ਖਿਲਾਫ ਉਸ ਸਮੇ ਬੋਲੇ ਨਹੀਂ ਆਵਾਜ਼ ਨਹੀਂ ਚੱਕੀ ਉਹ ਸਾਡੀ ਬਹੁਤ ਵੱਡੀ ਘੁੱਲ ਹੈ ਤੇ ਉਹ ਘੁੱਲ ਬਖਸ਼ਾਉਣ ਲਈ ਅਸੀਂ ਕਲਤਖ ਸਾਹਿਬ ਤੇ ਪੇਸ਼ ਹੋਏ ਸੀ ਤੇ ਹੁਣ ਸਾਨੂੰ ਸੱਦਾ ਹੈਗਾ ਜੋ ਵੀ ਫੈਸਲਾ ਹੋਏਗਾ ਕਲਤਖ ਸਾਹਿਬ ਦੇ ਸਿੰਘ ਜੀ ਬਣਾ ਦਾ ਉਹਨੂੰ ਅਸੀਂ ਮੰਨਾਂਗੇ 300 ਸਾਹਿਬ ਜਿਹੜੇ ਉਹ ਤੋਂ ਫੈਸਲੇ ਲੈ ਕੇ ਸੀ ਉਹਦੇ ਲਈ ਤੁਹਾਡੀ ਰਾਏ ਲਈ ਗਈ ਇਸ ਤਰੀਕੀ ਦੇਖੋ ਮੈਂ ਜੋ ਲਿਖ ਕੇ ਦੇਣਾ ਸੀ ਦੇਤਾ ਮੈਂ ਦੇਖੋ ਇਸ ਗੱਲ ਨਾਲ ਬਾਰੇ ਕੋਈ ਟਿੱਪਣੀ ਨਹੀਂ ਕਰਨੀ ਅੱਜ ਤਾਂ ਇੱਕ ਸਿਰਫ ਸਾਡੀ ਡਿਊਟੀ ਇੱਕੋ ਹੀ ਹੈ ਕਿ ਅਸੀਂ ਪੇਸ਼ ਹੋਈਏ ਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਉਹਨੂੰ ਇਨ ਬਿਨ ਜੋ ਵੀ ਫੈਸਲਾ ਹੁੰਦਾ ਹੈ ਉਹਨੂੰ ਅਸੀਂ ਮੰਨੀਏ ਪਰ 300 ਸਾਹਿਬ ਜਦੋਂ ਫੈਸਲੇ ਲੈ ਕੇ ਸੀ ਤੁਹਾਨੂੰ ਪੁੱਛਿਆ ਨਹੀਂ ਗਿਆ ਅੱਜ ਮਾਫੀ ਦਾ ਟਾਈਮ ਤੇ ਸਾਰੇ ਇਕੱਠੇ ਕਰ ਲਏ ਦੇਖੋ ਗੱਲ ਨਹੀਂ ਜੇ ਇਹ ਕਾਲ ਤਖਤ ਸਾਹਿਬ ਦਾ ਅਧਿਕਾਰ ਕਿ ਤਰ੍ਹਾਂ ਉਹ ਜਿਹੜਾ ਉਹਨਾਂ ਨੂੰ ਲੱਗਿਆ ਉਹਨਾਂ ਨੇ ਫੈਸਲਾ ਉਹਦੇ ਤਹਿਤ ਸਾਰੇ ਉਹਨਾਂ ਨੂੰ ਬੁਲਾਇਆ ਹੈਗਾ ਸੋ ਉਹਨਾਂ ਦੇ ਤੱਕ ਕਿਸੇ ਗੱਲ ਤੇ ਵੀ ਅਸੀਂ ਕੋਈ ਕਿੰਤੂ ਪਰੰਤੂ ਨਾ ਕਰ ਸਕਦੇ ਨਹੀਂ ਹੈ ਮੇਰੇ ਸੋਚਾ ਅੱਜ ਜੇ ਇਹਦਾ ਸਾਹਮਣੇ ਕਿ ਬਿਆਨ ਆਇਆ ਕਿ ਕਹਿੰਦੇ ਬਾਦਲ ਪ੍ਰਵਾਹ ਦਾ ਆਪਣਾ ਡਿਸੀਜਨ ਹੁੰਦਾ ਸੀਗਾ ਉਹ ਕਹਿੰਦੇ ਸਾਡੀ رائے ਨਹੀਂ ਲੈਂਦੇ ਸੀਗੇ ਦੇਖੋ ਗੱਲ ਹੈ ਉਹਨਾਂ ਨੇ ਜੋ ਗੱਲਾਂ ਕਹੀਆਂ ਚੰਦੂ ਮਾਨ ਸਾਹਿਬ ਨੇ ਇਸ ਬਿਲਕੁਲ ਸਹੀ ਨੇ ਪਰ ਅੱਜ ਮੈਂ ਇਸ ਮੌਕੇ ਤੇ ਇਸ ਦੀ ਕੋਈ ਗੱਲ ਨਹੀਂ ਕਰਨਾ ਚਾਹੁੰਦਾ ਕਿਉਂਕਿ ਸਾਨੂੰ ਪਹਿਲਾਂ ਹੀ ਸਿੰਘ ਜੀ ਬਾਣ ਨੇ ਰੁਕੇ ਹੋਏ ਵੀ ਇਹਨਾਂ ਮੁੱਦਿਆਂ ਤੇ ਕੋਈ ਤੁਸੀਂ ਜਿਹੜਾ ਹੈ ਵਿਚਾਰ ਨਹੀਂ ਦੇਣਾ ਕੋਈ ਚਰਚਾ ਨਹੀਂ ਕਰਨੀ ਸੋ ਮੈਂ ਫੈਸਲਾ ਸੋਣ ਤੋਂ ਬਾਅਦ ਜੋ ਸਾਨੂੰ ਫੈਸਲਾ ਹੋਏਗਾ ਉਹਨੂੰ ਮੰਨਣ ਤੋਂ ਬਾਅਦ ਫਿਰ ਅਸੀਂ ਕੋਈ ਸਿਆਸੀ ਗੱਲ ਲੱਗਦੀ ਹੈ ਸਿੰਘ ਸਾਹਿਬ ਤੇ ਤੁਹਾਡੀ ਰਾਏ ਮੈਂ ਯਾਰ ਸਿੰਘ ਸਾਹਿਬ ਤੇ ਕਿਹਦਾ ਪ੍ਰੈਸ਼ਰ ਹੈ ਸਿੰਘ ਸਾਹਿਬ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਤੇ ਸਿੰਘ ਸਾਹਿਬ ਆਪ ਜਿਹੜੇ ਨੇ ਸਯੋਗ ਨੇ ਜੋ ਸਹੀ ਫੈਸਲਾ ਕਰਨ ਦੇ ਉਹਨਾਂ ਤੇ ਕਿਹਦਾ ਪ੍ਰੈਸ਼ਰ ਪੈਸਾ ਹੈ ਅਭੀਜ ਕਾਫੀ ਚਰਚਾਵਾ ਚੱਲ ਰਹੀ ਹੈ ਕਿ ਕੋਸ਼ਿਸ਼ ਕੋਈ ਕਰ ਲੇ ਪਰ ਮੈਂ ਸਮਝਦਾ ਉਹਨਾਂ ਤੇ ਪ੍ਰੈਸ਼ਰ ਕੋਈ ਨਹੀਂ ਹੈ ਕੋਸ਼ਿਸ਼ ਕਰਨਾ ਹੋਰ ਚੀਜ਼ ਹੈ ਪਰ ਮੈਂ ਜੋ ਵੀ ਹੁਣ ਤੱਕ ਉਹਨਾਂ ਨੇ ਫੈਸਲੇ ਕੀਤੇ ਨੇ ਉਹ ਗੁਰਮਤੇ ਅਨੁਸਾਰ ਬਹੁਤ ਵਧੀਆ ਫੈਸਲੇ ਕੀਤੇ ਤੇ ਅਸੀਂ ਉਹਨਾਂ ਦੇ ਹੁਣ ਵੀ ਜੋ ਫੈਸਲਾ ਚਾਹੇ ਸਾਨੂੰ ਕੋਈ ਸਜ਼ਾ ਨਾਉਂਦੇ ਨੇ ਕਿਸੇ ਨੂੰ ਲਾਉਂਦੇ ਉਹਨੂੰ ਅਸੀਂ ਸਿਰ ਨਵਾ ਕੇ ਮੰਨਾਂਗੇ ਅੱਜ ਜੋ ਵੀ ਫੈਸਲਾ ਆਏਗਾ ਉਹਨੂੰ ਸਹਿਮਤੀ ਕਰਾਂਗੇ ਬਿਲਕੁਲ ਬਿਲਕੁਲ ਇਹ ਤਾਂ ਸਹੀ ਹੈ ਇਸ ਤੋਂ ਬਦੋਰੇ ਅੱਜ ਭਾਰਾ ਜਲਾ ਕਾਲ ਤੱਕ ਤੇ ਨਿਕਾਲ ਲਾਇਆ ਦੇਤੀ ਮੰਤਰੀ ਕੈਬਨਲ ਮੰਤਰੀ ਸੀ ਉਹਨਾਂ ਨੇ ਤਲਬ ਕੀਤਾ ਕਿ ਨਾਲ ਜਿਹੜਾ ਤਿੰਨ ਜੱਤੀਦਾਰ ਸੀ ਉਹਨਾਂ ਨੂੰ ਵੀ ਕਰ ਲਿਆ ਕਿ ਉਹਨਾਂ ਕੋਲੋਂ ਵੀ ਗਲਤੀਆਂ ਹੋਈਆਂ ਨੇ ਮੈਂ ਮੈਂ ਉਹ ਤੇ ਕੀ ਕਹਿ ਸਕਦਾ ਕਿ ਤੋ ਸਿੰਘ ਸਾਹਿਬ ਉਸ ਚੀਜ਼ ਦਾ ਸਵਾਲ ਦਾ ਜਵਾਬ ਦੇ ਸਕਦੇ ਆ ਪਰ ਜਿਸ ਦਾ ਜੁਲਾਇਆ ਗਿਆ ਲੱਗਦਾ ਨਹੀਂ ਦੇਖੋ ਉਹ ਤੇ ਸਿੰਘ ਸਾਹਿਬ ਮਨ ਲੈ ਮੇਰੀ ਗੱਲ ਸੁਣੋ ਇਹ ਸਿੰਘ ਸਾਹਿਬ ਜਿਹਨਾਂ ਨੇ ਕਿ ਕਿਨੂੰ ਕਿਨੂੰ ਕਿਉਂ ਬੁਲਾਇਆ ਗਿਆ ਸੀ ਥੋਣਾ ਉਹ ਗੱਲ ਤਾਂ ਦੱਸ ਸਕਦੇ ਆ ਸਾਨੂੰ ਸੱਦਿਆ ਗਿਆ ਸੀ ਹਾਜ਼ਰ ਆ ਸੋਦਾ ਸਾਹਿਬ ਨੂੰ ਮਾਫੀ ਦੇਣ ਵੇਲੇ ਤੁਹਾਡੀ ਕੋਈ ਰਾਏ ਲਈ ਸੀ ਕਿ ਬਾਦਲ ਜਮ ਸੁਭਿਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਹੋ ਰਹੇ ਸਾਡੀ ਕੋਈ ਕੋਈ ਰਾਏ